Yogendra Yadav ਨੇ ਰਾਸ਼ਟਰੀ ਸਵੈਮ ਸੇਵਕ ਸੰਘ ਯਾਨੀ ਆਰਐਸਐਸ ਤੇ ਤਿੱਖਾ ਸ਼ਬਦੀ ਹਮਲਾ ਬੋਲਿਆ। ਯਾਦਵ ਨੇ ਆਖਿਆ ਕਿ ਦੂਜਿਆਂ ਨੂੰ ਭਾਰਤੀ ਹੋਣ ਦਾ ਪ੍ਰਮਾਣ ਪੱਤਰ ਦੇਣ ਤੋਂ ਪਹਿਲਾਂ ਆਰਐਸਐਸ ਨੂੰ ਖੁਦ ਭਾਰਤੀ ਬਣਨਾ ਚਾਹੀਦਾ ਹੈ। ਸਵਰਾਜ ਭਾਰਤ ਦੇ ਪ੍ਰਧਾਨ ਯੋਗੇਂਦਰ ਯਾਦਵ ਇੱਥੇ ਹੀ ਨਹੀਂ ਰੁਕੇ। ਉਹਨਾਂ ਆਰਐਸਐਸ ਤੇ ਤਿੱਖਾ ਹਮਲਾ ਬੋਲਦਿਆਂ ਆਖਿਆ ਕਿ ਆਰਐਸਐਸ ਇੱਕ ਰਾਸ਼ਟਰ ਵਿਰੋਧੀ ਸੰਗਠਨ ਹੈ, ਕਿਉਂਕਿ ਇਹ ਭਾਰਤ ਦੇ ਸਰਵ ਧਰਮ ਦੇ ਖਿਲਾਫ ਹੈ। ਯਾਦਵ ਨੇ ਟਵਿੱਟਰ ਜ਼ਰੀਏ ਹਮਲਾ ਕਰਦਿਆਂ ਇਹ ਵੀ ਆਖਿਆ ਕਿ ਆਰਐਸਐਸ ਦੀ ਸਮੱਸਿਆ ਇਹ ਨਹੀਂ ਕਿ ਉਹ ਮੁਸਲਿਮ ਵਿਰੋਧੀ ਹੈ, ਬਲਕਿ ਸਮੱਸਿਆ ਇਹ ਹੈ ਕਿ ਉਹ ਰਾਸ਼ਟਰ ਵਿਰੋਧੀ ਹੈ। ਜਦੋਂ ਉਹਨਾਂ ਦੇ ਟਵੀਟ ਤੇ ਇੱਕ ਵਿਅਕਤੀ ਨੇ ਯਾਦਵ ਤੇ ਆਰਐਸਐਸ ਨੂੰ ਲੈ ਕੇ ਨਿਰਾਧਾਰ ਟਿੱਪਣੀ ਕਰਨ ਦਾ ਦੋਸ਼ ਲਗਾਇਆ, ਤਾਂ ਯਾਦਵ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਸੰਗਠਨ ਨੂੰ ਅੰਦਰੋਂ ਅਤੇ ਬਾਹਰੋਂ ਦੋਵੇਂ ਪਾਸੇ ਤੋਂ ਦੇਖਿਆ, ਪਰ ਵਿਅਕਤੀਗਤ ਪਸੰਦ ਨੂੰ ਸੱਚ ਦੱਸਣ ਦੇ ਆੜੇ ਨਹੀਂ ਲਿਆ ਜਾ ਸਕਦਾ ਕਿ ਆਰਐਸਐਸ ਭਾਰਤ ਦੇ ਸਾਰੇ ਧਰਮਾਂ ਦੇ ਖਿਲਾਫ ਹੈ। ਦੱਸ ਦਈਏ ਕਿ ਬੀਤੇ ਮੰਗਲਵਾਰ ਯਾਦਵ ਇੱਕ ਟੀਵੀ ਪ੍ਰੋਗਰਾਮ ਦੌਰਾਨ ਵੀ ਆਰਐਸਐਸ ਤੇ ਨਿਸ਼ਾਨਾ ਸਾਧਦੇ ਨਜ਼ਰ ਆਏ, ਜਿਸ ਵਿੱਚ ਕਿ ਆਰਐਸਐਸ ਆਪਣੀ ਛਵੀ ਵਿੱਚ ਬਦਲਾਅ ਕਰਨ ਦਾ ਯਤਨ ਕਰ ਰਿਹਾ ਹੈ ਦੇ ਵਿਸ਼ੇ ਤੇ ਬਹਿਸ ਹੋ ਰਹੀ ਸੀ। ਯਾਦਵ ਨੇ ਇਸ ਦੌਰਾਨ ਕਿਹਾ ਸੀ ਕਿ ਆਰਐਸਐਸ ਦਾ ਵਿਚਾਰਾਤਮਕ ਸਿਧਾਂਤ ਯੂਰਪ ਤੋਂ ਲਿਆ ਗਿਆ ਹੈ, ਇਸ ਦੀ ਵਿਚਾਰਧਾਰਾ ਪੂਰੀ ਤਰ੍ਹਾਂ ਆਯਾਤ ਕੀਤੀ ਹੋਈ ਹੈ ਅਤੇ ਇਹ ਭਾਰਤ ਦਾ ਨਹੀਂ। ਯਾਦਵ ਨੇ ਇਹ ਵੀ ਕਿਹਾ ਕਿ ਆਰਐਸਐਸ ਦੀ ਹਿੰਦੂ ਧਾਰਨਾ ਈਸਾਈ ਅਤੇ ਇਸਲਾਮ ਧਰਮ ਦੀ ਹੀ ਨਕਲ ਹੈ, ਇਸ ਲਈ ਮੈਂ ਸਵਾਲ ਪੁੱਛਣਾ ਚਾਹੁੰਦਾ ਕਿ ਕੀ ਆਰਐਸਐਸ ਖੁਦ ਭਾਰਤੀ ਹੈ? ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ ਯੋਗੇਂਦਰ ਯਾਦਵ ਨੂੰ ਆਪਣੀਆਂ ਅਜਿਹੀਆਂ ਬਿਆਨਬਾਜ਼ੀਆਂ ਕਾਰਨ ਇਨਕਮ ਟੈਕਸ ਦੇ ਛਾਪਿਆਂ ਅਤੇ ਗ੍ਰਿਫਤਾਰੀਆਂ ਦਾ ਸਾਹਮਣਾ ਕਰਨਾ ਪਿਆ। ਹੁਣ ਦੇਖਣਾ ਹੋਵੇਗਾ ਕਿ ਯੋਗੇਂਦਰ ਯਾਦਵ ਵੱਲੋਂ ਆਰਐਸਐਸ ਨੂੰ ਲੈ ਕੇ ਦਿੱਤੇ ਇਸ ਬਿਆਨ ਤੇ ਆਰਐਸਐਸ ਦੀ ਕੀ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ। Bureau report, Spokesman T V.
ਚਲੋ ਵੀ Australia, Australia, Australia.
Sydney, Melbourne, Sydney, Melbourne. ਆ ਵੀ ਕਿੱਥੇ ਜਾਣਾ?
ਜਾਣਾ ਸਿਡਨੀ, ਪਰ ਸਾਢੇ ਪੰਜ ਬੈਂਡ।
ਸਾਢੇ ਪੰਜ ਬੈਂਡ ਥੋੜੇ ਹੁੰਦੇ। ਚੱਲ ਚੱਲ, ਸਾਢੇ ਪੰਜ ਬੈਂਡ ਨਾਲ ਸਿਡਨੀ ਚੱਲ।
ਚਲੋ ਆਸਟ੍ਰੇਲੀਆ।
ਜਾਣਾ ਤਾਂ ਮੈਲਬਨ ਆ, ਪਰ ਪੰਜ ਸਾਲ ਦਾ ਗੈਪ ਆ।
ਨਹੀਂ ਭਾਜੀ, ਪੰਜ ਸਾਲ ਦੀ ਗੱਲ ਨਹੀਂ ਬਣਨੀ।
ਚਲੋ ਵੀ ਚਲੋ।
ਸਿਡਨੀ ਜਾਣਾ, ਪਰ ਗੈਪ ਦੋ ਸਾਲਾਂ ਦਾ।
ਦੋ ਸਾਲ ਦਾ ਗੈਪ, ਐਲੀਜੀਬਿਲਟੀ ਹੈਗੀ, ਚੱਲ ਬੈਠ ਜਾ ਕੇ।
ਆਸਟ੍ਰੇਲੀਆ, ਆਸਟ੍ਰੇਲੀਆ।
ਮੈਲਬਨ ਜਾਣਾ ਜੀ, ਪਰ ਇਕਵੰਜਾ ਪਰਸੈਂਟ ਆਏ।
ਉਹ ਪੰਜਾਬ ਚੱਲਣਗੇ। ਚਲੋ ਚਲੋ ਚਲੋ।
ਚਲੋ ਯਾਰ, ਢਿੱਲੇ ਕਿਉਂ ਬੈਠੇ ਹੋ?
ਕਾਹਲਾ ਕਿਉਂ ਪੈਣਾ?
ਉਹ ਕਾਹਲੇ ਤੇ ਪੈਣਾ, ਬਾਹਰ ਬਹੁਤ ਸਾਰੇ ਸਟੂਡੈਂਟ ਆ, ਅਗਲਾ ਫੇਰਾ ਵੀ ਲਾਣਾ।
ਚਲੋ ਵੀ Australia, Australia, Australia.
Vinay Hari education consultant, S C O ਤਿਹੱਤਰ ਚੁਹੱਤਰ ਤੇ ਪਚੱਤਰ, ਸੈਕਟਰ ਸਤਾਰਾਂ ਡੀ, ਚੰਡੀਗੜ੍ਹ। ਕੰਟੈਕਟ ਜ਼ੀਰੋ ਇੱਕ ਇੱਕ ਇਕਿਆਸੀ ਪੰਜਾਹ ਚੁਤਾਲੀ ਨੌਂ ਸੌ ਨੜਿੰਨਵੇਂ।